ਜਿਸ ਸਤਿਗੁਰੂ ਦਾ ਪੁਰਬ ਮਨਾ ਰਹੇ ਹੋ, ਹੁਣ ਧਿਆਨ ਦਿਓ ਮਹਾਰਾਜ ਦੇ ਜੀਵਨ ਤੇ। ਇਤਿਹਾਸ ਨੇ ਇੱਕ ਸਾਖੀ ਬੜੀ ਪਿਆਰੀ ਸੰਭਾਲ ਕੇ ਰੱਖੀ ਹੈ। ਛੇਵੇਂ ਪਾਤਸ਼ਾਹ ਦੇ ਦਰਸ਼ਨ ਕਰਨ ਵਾਸਤੇ ਕਾਬਲ ਤੋਂ ਕੁਝ ਸਿੱਖ ਆਏ। Guru Hargobind Sahib ਮਹਾਰਾਜ ਜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਾਹਰ-ਬਾਹਰ ਉਹਨਾਂ ਸਿੱਖਾਂ ਨੂੰ ਮਿਲ ਪਏ। ਭਾਈ ਸੰਤੋਖ ਸਿੰਘ ਸਾਖੀ ਇਤਿਹਾਸ ਵਿੱਚ ਲਿਖਦੇ ਨੇ ਕਿ ਉਸ ਵਕਤ ਦੁਪਹਿਰ ਦਾ ਸਮਾਂ ਗੁਜ਼ਰ ਚੁੱਕਾ ਸੀ, ਸ਼ਾਮਾਂ ਢਲ ਰਹੀਆਂ ਸਨ। Guru Hargobind Sahib ਮਹਾਰਾਜ ਨੂੰ ਉਹਨਾਂ ਸਿੱਖਾਂ ਨੇ ਮੱਥਾ ਟੇਕਿਆ। ਦੇਖਿਓ ਹੁਣ ਗੁਰੂ ਕਿੰਨਾ ਪਿਆਰ ਕਰਦਾ ਸਿੱਖਾਂ ਨੂੰ। ਛੇਵੇਂ ਪਾਤਸ਼ਾਹ Guru Hargobind Sahib ਮਹਾਰਾਜ ਜੀ ਨੇ ਪਿਆਰ ਨਾਲ ਉਹਨਾਂ ਦੀ ਭੇਟਾ ਪ੍ਰਵਾਨ ਕੀਤੀ ਤੇ ਨਾਲ ਉਹਨਾਂ ਗੁਰਸਿੱਖਾਂ ਨੂੰ ਪੁੱਛਿਆ, ਕਿੱਥੋਂ ਆਏ ਹੋ? ਉਹਨਾਂ ਕਿਹਾ, ਜੀ ਕਾਬਲ ਕੰਧਾਰ ਦੇ ਇਲਾਕੇ ਚੋਂ। ਮਹਾਰਾਜ ਨੇ ਕਿਹਾ, ਬੇਟਾ ਪਹਿਲਾਂ ਲੰਗਰ ਵਿੱਚ ਜਾਓ, ਦੂਰੋਂ ਚੱਲ ਕੇ ਆਏ ਹੋ, ਭੁੱਖ ਲੱਗੀ ਹੋਏਗੀ, ਪਹਿਲਾਂ ਕੁਝ ਲੰਗਰ ਪ੍ਰਸ਼ਾਦ ਛਕੋ। ਸਿੱਖਾਂ ਕਿਹਾ, ਮਹਾਰਾਜ ਸਤ ਬਚਨ। ਉਹ ਸਿੱਖ ਜਿਹੜੇ ਪੰਜ ਚਾਰ ਜਣੇ ਆਏ ਸਨ ਲੰਗਰ ਵਿੱਚ ਚਲੇ ਗਏ। ਜਦੋਂ ਲੰਗਰ ਵਿੱਚ ਜਾ ਕੇ ਉਹਨਾਂ ਪ੍ਰਸ਼ਾਦਾ ਮੰਗਿਆ, ਸੇਵਾਦਾਰਾਂ ਅੱਗੋਂ ਕਹਿ ਦਿੱਤਾ ਪ੍ਰਸ਼ਾਦਾ ਸਮਾਪਤ ਹੋ ਗਿਆ, ਕਿਉਂਕਿ ਦੁਪਹਿਰ ਢਲ ਚੁੱਕੀ ਸੀ, ਸ਼ਾਮਾਂ ਪੈ ਰਹੀਆਂ ਨੇ, ਲੰਗਰ ਦਾ ਵਕਤ ਹੀ ਨਹੀਂ। ਜਦੋਂ ਲੰਗਰ ਦਾ ਸਮਾਂ ਨਹੀਂ ਸੀ, ਲੰਗਰ ਸਮਾਪਤ ਹੋ ਗਿਆ। ਸਿੱਖਾਂ ਕਿਹਾ ਵੀ ਲੰਗਰ ਸਮਾਪਤ ਹੋ ਗਿਆ, ਹੁਣ ਤੇ ਰਾਤ ਦਾ ਬਣ ਰਿਹਾ, ਕੁਝ ਘੰਟੇ ਹੋਰ ਨੇ, ਰਾਤ ਦਾ ਪ੍ਰਸ਼ਾਦਾ ਛਕ ਲਿਓ। ਉਹ ਸੰਗਤ ਵਿੱਚ ਆਏ ਸਿੱਖਾਂ ਨੇ ਕਿਹਾ ਕੋਈ ਗੱਲ ਨਹੀਂ, ਵਾਪਸ ਆ ਗਏ। ਕੁਝ ਘੜੀਆਂ ਉਹ ਫਿਰ ਹਰਿਮੰਦਰ ਸਾਹਿਬ ਦੇ ਦਰਸ਼ਨ ਪਰਕਰਮਾ ਕਰਦੇ ਰਹੇ। ਇੰਨੇ ਨੂੰ ਧੰਨ Guru Hargobind Sahib ਮਹਾਰਾਜ ਸੱਚੇ ਪਾਤਸ਼ਾਹ ਜੀ ਫਿਰ ਉਹਨਾਂ ਸਿੱਖਾਂ ਦੇ ਸਨਮੁਖ ਮੋਹਰੇ ਆ ਗਏ। ਜਿਵੇਂ ਇੱਕ ਮਾਂ ਆਪਣੇ ਬੱਚੇ ਦਾ ਖਿਆਲ ਰੱਖਦੀ ਹੈ, ਮੇਰੇ ਬੱਚੇ ਨੇ ਭੋਜਨ ਖਾਧਾ ਕਿ ਨਹੀਂ ਖਾਧਾ। ਨਿੱਕੇ ਜਿਹੇ ਬੱਚੇ ਨੂੰ ਸਕੂਲ ਘੱਲਦੇ ਹੋ, ਮਾਂ ਪਹਿਲਾਂ ਉਹਦੇ ਬੈਗ ਵਿੱਚੋਂ ਟਿਫਨ ਕੱਢ ਕੇ ਵੇਖਦੀ ਹੈ, ਜਿਹੜਾ ਭੋਜਨ ਭੇਜਿਆ ਸੀ ਇਹਨੇ ਖਾਧਾ। ਕਿਉਂਕਿ ਮਾਂ ਨੂੰ ਸਭ ਤੋਂ ਜ਼ਿਆਦਾ ਖਿਆਲ ਬੱਚੇ ਦੇ ਖਾਣ ਦਾ ਹੁੰਦਾ ਹੈ। Guru Hargobind Sahib ਮਹਾਰਾਜ ਮਾਂ ਪਿਓ ਦੀ ਤਰ੍ਹਾਂ ਪਿਆਰ ਕਰਦੇ ਨੇ ਸਿੱਖਾਂ ਨੂੰ। ਸਿੱਖਾਂ ਨੂੰ ਫਿਰ ਮਿਲ ਪਏ ਤੇ ਫਿਰ ਪਹਿਲੇ ਹੀ ਮਿਲਦਿਆਂ ਪੁੱਛਿਆ, ਬੇਟਾ ਕੁਝ ਛਕਿਆ ਤੁਸੀਂ? ਹੁਣ ਉਹ ਸਿੱਖ ਝੂਠ ਕਿਵੇਂ ਬੋਲਣ? ਜਿਸ ਗੁਰੂ ਦੇ ਸਾਹਮਣੇ ਖਲੋਤੇ ਨੇ ਉਹ ਅੰਤਰਜਾਮੀ ਹੈ। ਸਿੱਖਾਂ ਨੇ ਹੱਥ ਜੋੜ ਕੇ ਕਿਹਾ, ਜੀ ਲੰਗਰ ਵਿੱਚ ਗਏ ਸਾਂ, ਪ੍ਰਸ਼ਾਦਾ ਵੱਧ ਗਿਆ, ਉੱਥੇ ਪ੍ਰਸ਼ਾਦਾ ਨਹੀਂ। ਸੇਵਾਦਾਰਾਂ ਕਿਹਾ ਦੋ ਚਾਰ ਘੰਟੇ ਹੋਰ ਨੇ, ਰਾਤ ਦਾ ਲੰਗਰ ਬਣਨ ਵਾਲਾ, ਉਦੋਂ ਛਕ ਲਿਓ। ਮਹਾਰਾਜ ਕੋਈ ਗੱਲ ਨਹੀਂ, ਰਾਤ ਦਾ ਪ੍ਰਸ਼ਾਦਾ ਬਣੇਗਾ, ਅਸੀਂ ਛਕ ਲਾਂਗੇ। Guru Hargobind Sahib ਮਹਾਰਾਜ ਸਿੱਖਾਂ ਦੀ ਗੱਲ ਸੁਣ ਕੇ ਕਹਿੰਦੇ ਨੇ, ਬੇਟਾ ਜੇ ਲੰਗਰ ਵੱਧ ਗਿਆ ਕੋਈ ਗੱਲ ਨਹੀਂ, ਇੰਜ ਕਰੋ, ਤੁਸੀਂ ਇੱਥੋਂ ਕਿਸੇ ਤੋਂ ਰਸਤਾ ਪੁੱਛ ਕੇ ਚਲੇ ਜਾਓ, ਬਿਲਕੁਲ ਪਿਛਲੇ ਪਾਸੇ ਸਾਡਾ ਘਰ ਹੈ ਜਿੱਥੇ ਗੁਰਦੁਆਰਾ ਅੱਜ ਗੁਰੂ ਕੇ ਮਹਿਲ ਹੈ। ਅਕਾਲ ਤਖਤ ਸਾਹਿਬ ਦੇ ਪਿਛਲੇ ਪਾਸੇ ਬਾਜ਼ਾਰ ਵਿੱਚ ਗੁਰਦੁਆਰਾ ਹੈ। ਉਸ ਜਗ੍ਹਾ ਤੇ ਗੁਰੂ ਰਾਮਦਾਸ ਸਾਹਿਬ ਜੀ ਦਾ ਪਰਿਵਾਰ ਰਿਹਾ, ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਪਰਿਵਾਰ ਰਿਹਾ, Guru Hargobind Sahib ਮਹਾਰਾਜ ਦਾ ਪਰਿਵਾਰ ਰਿਹਾ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦਾ ਪ੍ਰਕਾਸ਼ ਉਸ ਜਗ੍ਹਾ ਤੇ ਹੋਇਆ। ਉਸ ਗੁਰਦੁਆਰੇ ਦਾ ਨਾਮ ਹੈ ਗੁਰਦੁਆਰਾ ਗੁਰੂ ਕੇ ਮਹਿਲ। ਮਹਾਰਾਜ ਨੇ ਕਿਹਾ, ਬੇਟਾ ਸਾਡੇ ਘਰ ਚਲੇ ਜਾਓ ਗੁਰੂ ਕੇ ਮਹਿਲ, ਉੱਥੇ ਸਾਡੇ ਘਰ ਵਿੱਚ ਮਠਿਆਈ ਬਣ ਰਹੀ ਹੈ, ਲੱਡੂ ਬੂੰਦੀ ਤਿਆਰ ਹੋ ਰਹੀ ਹੈ, ਕਿਉਂਕਿ ਦੋ ਚੌਂ ਦਿਨਾਂ ਨੂੰ ਸਾਡੀ ਬੇਟੀ ਦਾ ਵਿਆਹ ਹੈ, ਬਰਾਤ ਵਾਸਤੇ ਮਠਿਆਈਆਂ ਬਣ ਰਹੀਆਂ ਨੇ, ਜਾਓ ਉੱਥੇ ਹਲਵਾਈਆਂ ਕੋਲ ਜਾਓ, ਕੁਝ ਛਕ ਲਓ, ਦੂਰੋਂ ਆਏ ਹੋ, ਤੁਹਾਡੀ ਭੁੱਖ ਮਿਟ ਜਾਏਗੀ। ਸਿੱਖਾਂ ਕਿਹਾ, ਮਹਾਰਾਜ ਸੱਤ ਵਜੇ। ਹੁਣ ਉਹ ਸਿੱਖ ਜਿਹੜੇ ਪੰਜ ਛੇ ਜਣੇ ਆਏ ਨੇ, ਗੁਰੂ ਦਾ ਹੁਕਮ ਮੰਨ ਕੇ ਗੁਰੂ ਦੇ ਘਰ ਚਲੇ ਗਏ, ਜਿੱਥੇ ਗੁਰਦੁਆਰਾ ਗੁਰੂ ਕੇ ਮਹਿਲ ਹੈ। ਜਦੋਂ ਘਰ ਗਏ, ਜਿੱਧਰਲੇ ਪਾਸੇ ਹਲਵਾਈ ਲੱਗੇ ਸਨ, ਲੱਡੂ ਬੂੰਦੀ ਬਣ ਰਹੀ ਸੀ, ਜਾ ਕੇ ਸਤਕਾਰ ਅਦਬ ਨਾਲ ਮਾਤਾ ਦਾਮੋਦਰੀ ਜੀ ਨੂੰ ਮੱਥਾ ਟੇਕਿਆ ਤੇ ਹੱਥ ਜੋੜ ਕੇ ਕਿਹਾ, ਸਾਨੂੰ ਸਤਿਗੁਰ ਜੀ ਨੇ ਘੱਲਿਆ, ਅਸੀਂ ਦੁਪਹਿਰੇ ਲੇਟ ਹੋ ਗਏ, ਕਾਬਲ ਕੰਧਾਰ ਤੋਂ ਆਏ ਹਾਂ, Guru Hargobind Sahib ਮਹਾਰਾਜ ਨੇ ਘੱਲਿਆ, ਕੁਝ ਛਕਣ ਵਾਸਤੇ ਮਠਿਆਈ ਦੇ ਦਿਓ। ਉਹ ਜਿਹੜੇ ਹਲਵਾਈ ਸਨ ਉਹਨਾਂ ਕਿਹਾ, ਮਾਤਾ ਜੀ ਨੂੰ ਪੁੱਛਣਾ ਪੈਣਾ। ਮਾਤਾ ਦਮੋਦਰੀ ਜੀ ਨੂੰ ਉਹਨਾਂ ਹਲਵਾਈਆਂ ਨੇ ਪੁੱਛਿਆ, ਮਾਤਾ ਦਮੋਦਰੀ ਜੀ ਨੇ ਜਵਾਬ ਦਿੱਤਾ, ਇਹ ਮਠਿਆਈ ਤੇ ਬਰਾਤ ਵਾਸਤੇ ਬਣ ਰਹੀ ਹੈ, ਜੇ ਹੁਣੇ ਵੰਡਣੀ ਸ਼ੁਰੂ ਕਰ ਦਿੱਤੀ, ਅਜੇ ਵਿਆਹ ਪਰਸੋਂ ਚੌਥੇ ਨੂੰ ਹੈ, ਪਰਸੋਂ ਚੌਥੇ ਤੱਕ ਬਰਾਤ ਵਾਸਤੇ ਕੀ ਬਚੇਗਾ? ਨਹੀਂ ਨਹੀਂ, ਬਰਾਤ ਤੋਂ ਪਹਿਲਾਂ ਲੱਡੂ ਕਿਸੇ ਨੂੰ ਨਹੀਂ ਦੇਣੇ। ਮਾਤਾ ਦਮੋਦਰੀ ਜੀ ਨੇ ਕਿਹਾ, ਹਲਵਾਈਆਂ ਨੇ ਜਵਾਬ ਦੇ ਦਿੱਤਾ। ਸਿੱਖਾਂ ਨੂੰ ਕਿਹਾ ਵੀ ਇਹ ਮਾਤਾ ਜੀ ਦਾ ਜਵਾਬ ਹੈ, ਇਹ ਮਠਿਆਈ ਬਰਾਤ ਵਾਸਤੇ ਬਣ ਰਹੀ ਹੈ, ਅੱਜ ਹੀ ਵੰਡਣੀ ਸ਼ੁਰੂ ਕਰ ਦਿੱਤੀ, ਪਰਸੋਂ ਚੌਥੇ ਤੱਕ ਕੀ ਬਣੇਗਾ? ਇਹ ਮਠਿਆਈ ਨਹੀਂ ਦਿੱਤੀ ਜਾ ਸਕਦੀ, ਇਹ ਲੱਡੂ ਬੂੰਦੀ ਸਿਰਫ ਬਰਾਤ ਵਾਸਤੇ ਬਣ ਰਹੀ ਹੈ। ਸਿੱਖਾਂ ਨੂੰ ਜਵਾਬ ਦਿੱਤਾ, ਸਿੱਖ ਵਾਪਸ ਆ ਗਏ। ਹੁਣ ਦੇਖਿਓ ਗੁਰੂ ਕਿੰਨਾ ਖਿਆਲ ਰੱਖਦਾ ਹੈ। ਜਿਵੇਂ ਮਾਂ ਆਪਣੀ ਅੱਖਾਂ ਤੋਂ ਪੁੱਤਰ ਨੂੰ ਦੂਰ ਨਹੀਂ ਹੋਣ ਦਿੰਦੀ, ਮੇਰਾ ਗੁਰੂ ਵੀ ਇਸ ਤਰ੍ਹਾਂ ਫਰਜ਼ ਨਿਭਾਉਂਦਾ ਹੈ। ਉਹ ਸਿੱਖਾ, ਤੇਰੇ ਪ੍ਰੇਮ ਵਿੱਚ ਕਮੀ ਹੋ ਸਕਦੀ ਹੈ, ਗੁਰੂ ਦੇ ਪ੍ਰੇਮ ਵਿੱਚ ਕਮੀ ਨਹੀਂ। ਤੂੰ ਭਾਵਨਾ ਨਾਲ ਇੱਕ ਕਦਮ ਗੁਰੂ ਵੱਲ ਆਈ, ਗੁਰੂ ਕਰੋੜਾਂ ਕਦਮ ਅੱਗੇ ਹੁੰਦਾ ਹੈ। ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰੱਖੈ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਚਰਨ ਸ਼ਰਨ ਗੁਰ ਏਕ ਪਿੰਡਾ ਜਾਏ ਚੱਲ, ਸਤਿਗੁਰ ਕੋਟ ਪਿੰਡਾ ਅੱਗੇ ਹੋਏ ਲੇਤ ਹੈ। Guru Hargobind Sahib ਮਹਾਰਾਜ ਉਹਨਾਂ ਸਿੱਖਾਂ ਨੂੰ ਫਿਰ ਮਿਲ ਪਏ। ਉਹ ਸਿੱਖਾਂ ਦੇ ਮਨ ਸੀ ਹੁਣ ਦੋ ਘੰਟੇ ਲੰਘ ਜਾਣੇ ਨੇ, ਰਾਤ ਪੈ ਜਾਣੀ ਹੈ, ਰਹਿਰਾਸ ਦੇ ਦੀਵਾਨ ਸਜਣਗੇ, ਉਹ ਤੋਂ ਬਾਅਦ ਲੰਗਰ ਚੱਲ ਪੈਣੇ। ਪਰ ਛੇਵੇਂ ਪਾਤਸ਼ਾਹ ਨੇ ਫਿਰ ਨਜ਼ਰਾਂ ਨਾਲ ਲੱਭ ਲਿਆ ਉਹਨਾਂ ਸਿੱਖਾਂ ਨੂੰ, ਪਰ ਕਰਮਾਂ ਵਿੱਚ ਲੱਭ ਕੇ ਫਿਰ ਰੋਕ ਕੇ ਪੁੱਛਿਆ, ਬੇਟਾ ਕੁਝ ਛਕਿਆ ਤੁਸੀਂ?
ਇੰਨਾ ਪਿਆਰ ਤਾਂ ਮਾਫ ਕਰਿਓ ਜਨਮ ਦੇਣ ਵਾਲੀ ਮਾਂ ਨਹੀਂ ਕਰ ਸਕਦੀ, ਇੰਨਾ ਪਿਆਰ ਨਹੀਂ ਹੋ ਸਕਦਾ। ਤਿੰਨ ਵਾਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਪੁੱਛਿਆ, ਆਪਣੀ ਨਜ਼ਰ ਤੋਂ ਦੂਰ ਨਹੀਂ ਕੀਤਾ। ਸਿੱਖਾਂ ਨੂੰ ਪੁੱਛਿਆ, ਬੇਟਾ ਕੋਈ ਛਕਿਆ? ਉਹਨਾਂ ਕਿਹਾ, ਮਹਾਰਾਜ ਗਏ ਤਾਂ ਸਾਂ ਘਰ ਛਕਣ। ਹਲਵਾਈਆਂ ਨੇ ਜਵਾਬ ਦੇ ਦਿੱਤਾ ਕਿ ਮਾਤਾ ਦਮੋਦਰੀ ਜੀ ਦਾ ਹੁਕਮ ਹੈ, ਇਹ ਮਠਿਆਈ ਸਿਰਫ ਬਰਾਤ ਵਾਸਤੇ ਹੈ, ਲੱਡੂ ਬੂੰਦੀ ਬਣ ਰਹੀ ਹੈ, ਇਹ ਬਰਾਤੀਆਂ ਵਾਸਤੇ ਹੈ। ਜੇ ਹੁਣੇ ਵਰਤਾਉਣੀ ਸ਼ੁਰੂ ਕਰ ਦਿੱਤੀ, ਪਰਸੋਂ ਚੌਥੇ ਤੱਕ ਕੀ ਬਣੇਗਾ? ਇਹ ਬਰਾਤ ਵਾਸਤੇ ਲੱਡੂ ਨੇ, ਕਿਸੇ ਨੂੰ ਵਰਤਾਏ ਨਹੀਂ ਜਾ ਸਕਦੇ। ਛੇਵੇਂ ਪਾਤਸ਼ਾਹ ਨੇ ਇੰਨੀ ਗੱਲ ਸੁਣੀ, ਮਹਾਰਾਜ ਨੇ ਉਸੇ ਵਕਤ ਆਪਣੀ ਰਸਨਾ ਤੋਂ ਕਿਹਾ, ਅੱਛਾ, ਜਿਹੜੀ ਮਠਿਆਈ ਸਾਡੇ ਸਿੱਖਾਂ ਵਾਸਤੇ ਨਹੀਂ, ਉਹਨੂੰ ਬਰਾਤ ਵੀ ਨਹੀਂ ਖਾਏਗੀ, ਤੁਰ ਕੇ ਖਾਣਗੇ। ਮਹਾਰਾਜ ਨੇ ਕਿਹਾ, ਜਿਹੜੀ ਸਾਡੇ ਸਿੱਖਾਂ ਵਾਸਤੇ ਮਠਿਆਈ ਨਹੀਂ, ਉਹ ਬਰਾਤ ਵੀ ਨਹੀਂ ਖਾਏਗੀ, ਹੁਣ ਤੁਰਕਾਂ ਦੇ ਮੂੰਹ ਪਏਗੀ। ਇਤਿਹਾਸ ਕਹਿੰਦਾ ਤਿੰਨ ਦਿਨ ਵਿਆਹ ਵਿੱਚ ਰਹਿੰਦੇ ਸਨ, ਸੱਚਮੁੱਚ ਤਿੰਨ ਦਿਨ ਗੁਜ਼ਰੇ। ਬੀਬੀ ਵੀਰੋ ਦੇ ਵਿਆਹ ਤੋਂ ਇੱਕ ਰਾਤ ਪਹਿਲਾਂ ਅੰਮ੍ਰਿਤਸਰ ਸਾਹਿਬ ਤੇ ਹਮਲਾ ਹੋਇਆ, ਬਣੀ ਬਣਾਈ ਮਠਿਆਈ ਛੱਡ ਕੇ ਝਬਾਲ ਜਾਣਾ ਪਿਆ। ਬੀਬੀ ਵੀਰੋ ਦਾ ਆਨੰਦ ਕਾਰਜ ਪਿੰਡ ਝਬਾਲ ਹੋਇਆ, ਮਠਿਆਈਆਂ ਬਣੀਆਂ ਬਣਾਈਆਂ ਲੱਡੂ ਤੁਰਕਾਂ ਨੇ ਖਾਧੇ। ਇਹ ਤੋਂ ਵੱਧ ਦੁਨੀਆ ਵਿੱਚ ਹੈ ਕੋਈ ਗੁਰੂ ਜਿਹੜਾ ਆਪਣੇ ਸਿੱਖਾਂ ਨਾਲ ਪਿਆਰ ਕਰੇ? Guru Hargobind Sahib ਮਹਾਰਾਜ ਇਸ ਹੱਦ ਤੱਕ ਪਿਆਰ ਕਰਦੇ ਨੇ ਸਿੱਖ।